ਬਹੁਤ ਜ਼ਿਆਦਾ ਮਾਹੌਲ ਖਰਾਬ ਆ। ਆਏ ਦਿਨ ਕੋਈ ਨਾ ਕੋਈ ਕਾਂਡ ਰਹਿੰਦਾ ਵਾ। ਬਹੁਤ ਜ਼ਿਆਦਾ ਹੁੱਲੜਬਾਜ਼ੀ ਹੁੰਦੀ ਆ। ਬੁਲਟ ਦੇ ਲੋਕੀ ਪਟਾਕੇ ਮਾਰਦੇ ਆ, ਕੋਈ ਸਿਆਣਾ ਬਿਆਣਾ ਬੰਦਾ ਜਾਂਦਾ, ਉਹਨੂੰ ਕੁਝ ਵੀ ਹੋ ਸਕਦਾ ਵਾ। ਪੀਸੀਆਰ ਵਾਲੇ ਵਜ੍ਹਾ 3 ਨੰਬਰ ਵਾਲੀ ਪੁਲਿਸ ਫੋਰਸ ਆਉਂਦੀ ਆ, ਪਰ ਉਸ ਰਾਉਂਡ ਅਪ ਤੋਂ ਬਾਅਦ, ਉਸ ਤੋਂ ਬਾਅਦ ਫਿਰ ਇਹੀ ਹਾਲ ਹੋ ਜਾਂਦਾ ਜੀ। ਆਮ ਆਮ ਲੋਕ ਸੇਫ ਹੀ ਨਹੀਂ ਹੈਗੇ। ਖੋਹਾਂ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੁੰਦੀਆਂ ਵਾ। ਅਨਸੇਫ ਨਹੀਂ ਹੈਗੇ ਆਪਾਂ, ਸੇਫ ਹੀ ਨਹੀਂ ਹੈਗੇ, ਅਨਸੇਫ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਹੀ ਰਹਿੰਦਾ ਵਾ, ਰਾਤ 12 ਵਜੇ ਤੱਕ ਇਹੀ ਕੰਮ ਹੁੰਦਾ ਵਾ। ਹੁਣ ਕਿੰਨਾ ਕੁ ਦੇਖਾਂਗੇ ਅਸੀਂ, ਕਿੰਨਾ ਕੁ ਕਰਾਂਗੇ ਆਪਣੇ?
ਤੇ ਕਹਿੰਦੇ ਲੜਾਈ ਲੜਾਈਆਂ ਲੜੂਈਆਂ ਵੀ ਹੁੰਦੀ ਕੋਈ ਇੱਥੇ?
ਲੜਾਈ ਝਗੜਾ ਤਾਂ ਅਕਸਰ ਹੁੰਦਾ ਹੀ ਰਹਿੰਦਾ।
ਇੱਥੇ ਸ਼ਰੇਆਮ ਚੱਲਦਾ ਜੀ?
ਹਾਂਜੀ, ਲੜਾਈ ਝਗੜਾ ਤਾਂ ਹੁੰਦਾ ਹੀ ਰਹਿੰਦਾ।
ਸ਼ਰੇਆਮ ਚੱਲਦਾ ਇੱਥੇ?
ਉਹ ਹੁੰਦਾ ਹੀ ਰਹਿੰਦਾ ਜੀ, ਸ਼ਰੇਆਮ ਕੀ, ਹੁੰਦਾ ਹੀ ਰਹਿੰਦਾ ਵਾ।
ਕੋਈ ਇੱਥੇ ਕੋਈ ਪ੍ਰਸ਼ਾਸਨ ਨੂੰ ਸਾਰ ਨਹੀਂ ਇੱਥੇ?
ਪ੍ਰਸ਼ਾਸਨ ਆਉਂਦਾ ਵਾ, ਜਿੰਨੀ ਦੇਰ ਰਾਉਂਡ ਅਪ ਹੁੰਦਾ ਉਨੀ ਦੇਰ ਠੀਕ ਆ, ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਇੱਕ ਦੋ ਦਿਨ ਠੀਕ ਰਹਿੰਦਾ ਵਾ, ਉਸ ਤੋਂ ਬਾਅਦ ਫਿਰ ਉਹੀ ਹਾਲ। ਉੱਦਾਂ ਰੋਡ ਬਹੁਤ ਵਧੀਆ ਵਾ, ਪਰ ਥੋੜਾ ਬਹੁਤਾ ਹੁੱਲੜਬਾਜ਼ੀ ਹੁੰਦੀ ਆ, ਕੋਈ ਹੋਰ ਨਹੀਂ ਆ।
ਤੇ ਟ੍ਰੈਫਿਕ ਅਕਰੋਚਮੈਂਟ ਕਿੰਨੀ ਹੁੰਦੀ ਹੈ?
ਅਪਰੋਚਮੈਂਟ ਦੇਖ ਲਓ ਤੁਹਾਡੇ ਸਾਹਮਣੇ ਬਹੁਤ ਆ। ਲੋਕੀ ਬਾਹਰੋਂ ਵੀ ਖਾਣ, ਇੱਥੇ ਖਾਣ ਪੀਣ ਦਾ ਜ਼ਿਆਦਾ ਕੰਮ ਹੈ, ਲੋਕੀ ਬਾਹਰੋਂ ਵੀ ਆਉਂਦੇ ਆ।
Ludhiana ਦੇ ਬਾਜ਼ਾਰਾਂ ਦੇ ਵਿੱਚ ਹੁਣ ਫਿਰ ਤੋਂ ਹੁੱਲੜਬਾਜ਼ੀ ਸ਼ੁਰੂ ਹੋ ਗਈ ਹੋਈ ਹੈ। ਫਿਰ ਤੋਂ ਟ੍ਰੈਫਿਕ ਨਿਯਮਾਂ ਦਾ ਧੱਜੀਆਂ ਉਡਾਉਂਦੇ ਹੋਏ ਨਜ਼ਰ ਆ ਰਹੇ ਆ ਨੌਜਵਾਨ। ਗੱਡੀਆਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਹੂਟਰ ਵਜਾਉਂਦਾ ਹੈ ਇਹ ਨੌਜਵਾਨ, ਗੱਡੀ ਵਿੱਚ ਬੈਠ ਕੇ ਜਾ ਰਿਹਾ ਵਾ, ਬਾਜ਼ਾਰਾਂ ਦੇ ਵਿੱਚ ਮਾਹੌਲ ਬਣਾ ਰਿਹਾ ਵਾ। ਤੇ ਇਹੋ ਜਿਹੀ ਜਿਹੜੇ ਕਾਰਨਾਮੇ ਆ ਲਗਾਤਾਰ ਜਿਹੜੇ ਕੀ ਹੈ Ludhiana ਦੇ ਨੀਲਾ ਝੰਡਾ ਗੁਰਦੁਆਰੇ ਰੋਡ ਦੇ ਉੱਤੇ ਅਕਸਰ ਨਜ਼ਰ ਆਉਂਦੇ ਦਿਖਾਈ ਦਿੰਦੇ ਨੇ। ਅਕਸਰ ਹੀ ਇਹ ਨਗਰ ਜਿਹੜਾ ਕੀ ਹੈ, ਏਰੀਆ ਜਿਹੜਾ ਕੀ ਹੈ ਵਿਵਾਦਾਂ ਦੇ ਵਿੱਚ ਕੀ ਵੀ ਘਿਰਿਆ ਰਹਿੰਦਾ ਹੈ, ਕਿਉਂਕਿ ਲੜਾਈ ਝਗੜੇ ਵਿੱਚ ਕਾਫੀ ਫੇਮਸ ਹੁੰਦਾ ਹੈ, ਕਿਉਂਕਿ ਇੱਥੇ ਬੀਤੇ ਦਿਨ ਹੀ ਲੜਾਈ ਝਗੜਾ ਦਾ ਕੋਈ ਨਾ ਕੋਈ ਅਕਸਰ ਕਾਰਨ ਜਿਹੜਾ ਕੀ ਹੈ ਦਿਖਾਈ ਦਿੰਦਾ, ਸਾਹਮਣੇ ਦਿੰਦਾ ਵਾ। ਪਰ ਡਿਵੀਜ਼ਨ ਨੰਬਰ 3 ਦੀ ਪੁਲਿਸ ਲਗਾਤਾਰ ਜਿਹੜੀ ਕੀ ਹੈ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ ਤੇ ਟ੍ਰੈਫਿਕ ਪ੍ਰਸ਼ਾਸਨ ਵੀ ਜਿਹੜੀ ਕੀ ਹੈ ਲਗਾਤਾਰ ਕੁੰਭਕਰਨ ਦੀ ਨੀਂਦ ਸੁੱਤਾ ਨਜ਼ਰ ਆਉਂਦਾ ਹੈ, ਦਿਖਾਈ ਦੇ ਰਿਹਾ। ਤੇ ਤੁਹਾਨੂੰ ਮੈਂ ਇੱਕ ਤਸਵੀਰ ਜ਼ਰੂਰ ਦਿਖਾ ਦਾਂ ਕਿ ਜਿਸ ਦੇ ਵਿੱਚ ਬਲੈਕ ਥਾਰ ਜਿਹੜੀ ਕਾਰ ਹੈ ਉਹ ਲਗਾਤਾਰ ਜਿਹੜੀ ਕੀ ਹੈ ਹੂਟਰ ਮਾਰਦੀ ਹੋਈ ਮਾਰਕੀਟ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਲੋਕ ਜਿਹੜੇ ਕੀ ਹੈ ਡਰ ਜਾਂਦੇ ਨੇ। ਲੋਕਾਂ ਨੂੰ ਇਹ ਲੱਗਦਾ ਕੋਈ ਐਂਬੂਲੈਂਸ ਵਗੈਰਾ ਆ ਰਹੀ ਹੈ ਜਾਂ ਕੋਈ ਵੀਆਈਪੀ ਮੂਵਮੈਂਟ ਇੱਥੋਂ ਲੰਘ ਰਹੀ ਹੈ। ਮੇਰੇ ਨਾਲ ਕੁਝ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਇੱਥੇ ਅਕਸਰ ਹੀ ਇੱਥੇ ਹੂਟਰਬਾਜ਼ੀ ਹੁੰਦੀ ਹੈ, ਹੁੱਲੜਬਾਜ਼ੀ ਹੁੰਦੀ ਹੈ, ਨੌਜਵਾਨਾਂ ਵੱਲੋਂ ਗੱਡੀਆਂ ਵਿੱਚ ਹੂਟਰ ਲਾਏ ਜਾਂਦੇ ਨੇ ਤੇ ਇਹ ਅਕਸਰ ਹੀ ਇਦਾਂ ਦਾ ਹੁੰਦਾ ਵਾ, ਰਿਵਾਜ ਚੱਲਦਾ ਆ ਰਿਹਾ ਇੱਥੇ?
ਹਾਂਜੀ, ਇਦਾਂ ਹੀ ਹੋ ਰਿਹਾ ਜੀ। ਬਹੁਤ ਜ਼ਿਆਦਾ ਮਾਹੌਲ ਖਰਾਬ ਆ। ਆਏ ਦਿਨ ਕੋਈ ਨਾ ਕੋਈ ਕਾਂਡ ਰਹਿੰਦਾ ਵਾ। ਬਹੁਤ ਜ਼ਿਆਦਾ ਹੁੱਲੜਬਾਜ਼ੀ ਹੁੰਦੀ ਆ। ਬੁਲਟ ਦੇ ਲੋਕੀ ਪਟਾਕੇ ਮਾਰਦੇ ਆ, ਕੋਈ ਸਿਆਣਾ ਬਿਆਣਾ ਬੰਦਾ ਜਾਂਦਾ, ਉਹਨੂੰ ਕੁਝ ਵੀ ਹੋ ਸਕਦਾ ਵਾ, ਘਬਰਾ ਜਾਂਦਾ ਵਾ। ਪਰ ਇੱਥੇ ਲੋਕ ਹਟਦੇ ਨਹੀਂ ਆ। ਕੋਈ ਟ੍ਰੈਫਿਕ ਦਾ ਨਹੀਂ ਕੋਈ ਰੂਲ, ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਹੈ ਨਹੀਂ। ਬਹੁਤ ਯਾਨੀ ਕਿ ਮਾੜਾ ਹਾਲ ਆ ਰੋਡ ਦਾ ਇਸ ਟਾਈਮ।
ਅੱਛਾ, ਕੋਈ ਇੱਥੇ ਰਾਉਂਡ ਅਪ ਨਹੀਂ ਕਰਦਾ ਹੈਗਾ ਕੋਈ ਇੱਥੇ?
ਰਾਉਂਡ ਅਪ ਆਉਂਦੇ, ਜਿੰਨੀ ਦੇਰ ਰਾਉਂਡ ਅਪ ਹੁੰਦਾ ਉਨੀ ਦੇਰ ਠੀਕ ਆ, ਉਸ ਤੋਂ ਬਾਅਦ ਫਿਰ ਉਹੀ ਹਾਲ, ਫਿਰ ਉਹੀ ਮਾਹੌਲ ਬਣ ਜਾਂਦਾ ਵਾ।
ਅੱਛਾ।
ਰਾਉਂਡ ਅਪ ਤਾਂ ਡੇਲੀ ਹੁੰਦਾ ਵਾ। ਪੀਸੀਆਰ ਵਾਲੇ ਵਜ੍ਹਾ 3 ਨੰਬਰ ਵਾਲੀ ਪੁਲਿਸ ਫੋਰਸ ਆਉਂਦੀ ਆ, ਪਰ ਉਸ ਰਾਉਂਡ ਅਪ ਤੋਂ ਬਾਅਦ, ਉਸ ਤੋਂ ਬਾਅਦ ਫਿਰ ਇਹੀ ਹਾਲ ਹੋ ਜਾਂਦਾ ਜੀ। ਹੁਣ ਕੀ ਕਰ ਸਕਦੇ ਆ ਜੀ ਸਰ?
ਅੱਛਾ, ਕਿਤੇ ਨਾ ਕਿਤੇ ਬੱਚਿਆਂ ਨੂੰ ਖਤਰਾ ਹੈਗਾ ਇੱਥੇ?
ਸਰ, ਹਰੇਕ ਚੀਜ਼ ਨੂੰ ਖਤਰਾ ਵਾ ਇੱਥੇ। ਆਮ ਆਮ ਲੋਕ ਸੇਫ ਹੀ ਨਹੀਂ ਹੈਗੇ। ਖੋਹਾਂ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੁੰਦੀਆਂ ਵਾ।
ਅਨਸੇਫ ਨਹੀਂ ਹੈਗੇ ਆਪਾਂ, ਸੇਫ ਹੀ ਨਹੀਂ ਹੈਗੇ, ਅਨਸੇਫ ਆ ਇੱਥੇ।
ਅੱਛਾ, ਇੱਥੇ ਟ੍ਰੈਫਿਕ ਦੀ ਕਿੰਨੀ ਸਮੱਸਿਆ ਰਹਿੰਦੀ ਹੈ ਤੇ ਕਿੰਨੇ ਕੁ ਗੱਡੀਆਂ ਇੱਥੇ ਹੂਟਰ ਮਾਰ ਕੇ ਲੰਘਦੀਆਂ ਨੇ?
ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਹੀ ਰਹਿੰਦਾ ਵਾ, ਰਾਤ 12 ਵਜੇ ਤੱਕ ਇਹੀ ਕੰਮ ਹੁੰਦਾ ਵਾ।
ਅੱਛਾ।
ਹੁਣ ਕਿੰਨਾ ਕੁ ਦੇਖਾਂਗੇ ਅਸੀਂ, ਕਿੰਨਾ ਕੁ ਕਰਾਂਗੇ ਆਪਣੇ ਕੰਮ।
ਅੱਛਾ, ਕਹਿੰਦੇ ਲੜਾਈ ਹੈ, ਲੜਾਈਆਂ ਲੜੂਈਆਂ ਵੀ ਹੁੰਦੀ ਕੋਈ ਇੱਥੇ?
ਲੜਾਈ ਝਗੜਾ ਤਾਂ ਅਕਸਰ ਹੁੰਦਾ ਹੀ ਰਹਿੰਦਾ ਸੀ।
ਅੱਛਾ, ਇੱਥੇ ਸ਼ਰੇਆਮ ਚੱਲਦਾ ਜੀ?
ਹਾਂਜੀ, ਲੜਾਈ ਝਗੜਾ ਤਾਂ ਹੁੰਦਾ ਹੀ ਰਹਿੰਦਾ।
ਸ਼ਰੇਆਮ ਚੱਲਦਾ ਇੱਥੇ?
ਉਹ ਹੁੰਦਾ ਹੀ ਰਹਿੰਦਾ ਜੀ, ਸ਼ਰੇਆਮ ਕੀ ਹੁੰਦਾ ਹੀ ਰਹਿੰਦਾ ਵਾ।
ਅੱਛਾ, ਕੋਈ ਇੱਥੇ ਕੋਈ ਪ੍ਰਸ਼ਾਸਨ ਨੂੰ ਸਾਰ ਨਹੀਂ ਇੱਥੇ?
ਪ੍ਰਸ਼ਾਸਨ ਆਉਂਦਾ ਵਾ, ਜਿੰਨੀ ਦੇਰ ਰਾਉਂਡ ਅਪ ਹੁੰਦਾ ਉਨੀ ਦੇਰ ਠੀਕ ਆ, ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਇੱਕ ਦੋ ਦਿਨ ਠੀਕ ਰਹਿੰਦਾ ਵਾ, ਉਸ ਤੋਂ ਬਾਅਦ ਫਿਰ ਉਹੀ ਹਾਲ।
ਅੱਛਾ ਜੀ। ਤੇ ਕੋਈ ਵੀ ਇੱਥੇ ਕਿਸੇ ਨੂੰ ਡਰ ਖੌਫ ਨਹੀਂ ਕਿਸੇ ਦਾ?
ਡਰ ਖੋਫ ਕੀ ਹੋਣਾ ਵਾ, ਕਿਸੇ ਦਾ ਕੋਈ ਡਰ ਖੋਫ ਨਹੀਂ ਹੈ। ਆਪਣਾ ਕੰਮ ਕਰਦੇ ਨਿਕਲ ਜਾਂਦੇ ਆ ਲੋਕ, ਦੇਖਦੇ ਰਹਿੰਦੇ ਜਿਨ੍ਹਾਂ ਦਾ ਨੁਕਸਾਨ ਹੁੰਦਾ।
ਇਹ ਕਿਹੜੀ ਮਾਰਕੀਟ ਤੇ ਕਿਸ ਨਾਮ ਮਾਰਕੀਟ ਵੱਜਦਾ ਨਾ?
ਹਰਗੋਬਿੰਦ ਨਗਰ ਮੇਨ ਰੋਡ, ਨੀਲਾ ਝੰਡਾ ਗੁਰਦੁਆਰਾ।
ਅੱਛਾ, ਮੇਨ ਰੋਡ। ਅੱਛਾ, ਅਗਰ ਇੱਥੇ ਪੁਲਿਸ ਸਖਤਾਈ ਵਰਤਦੀ ਹੈ, ਫਿਰ ਉਸ ਤੋਂ ਬਾਅਦ ਕੀ ਇੱਥੇ ਠੱਲ ਪੈਂਦੀ ਹੈ?
ਹੋ ਸਕਦਾ ਜੀ, ਫਿਰ ਤਾਂ ਬਹੁਤ ਵਧੀਆ ਹੋ ਸਕਦਾ ਵਾ। ਅਗਰ ਸਖਤੀ ਵਰਤੀ ਜਾਵੇ ਤਾਂ ਫਿਰ ਤਾਂ ਕੁਛ ਬਹੁਤ ਘੱਟ ਜਾਣਗੇ, ਯਾਨੀ ਕਿ ਬਹੁਤ ਵਧੀਆ ਹੋਊਗਾ।
ਹੂੰ ਹੂੰ ਹੂੰ
ਉੱਦਾਂ ਰੋਡ ਬਹੁਤ ਵਧੀਆ ਵਾ, ਪਰ ਥੋੜ੍ਹਾ ਬਹੁਤਾ ਹੁੱਲੜਬਾਜ਼ੀ ਹੁੰਦੀ ਆ, ਕੋਈ ਹੋਰ ਨਹੀਂ ਆ।
ਅੱਛਾ, ਪਰਿਵਾਰ ਨਾਲ ਲੋਕ ਇੱਥੇ ਆਉਂਦੇ ਨੇ ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਕਾਫੀ ਮੁਸ਼ਕਿਲ ਹੁੰਦੀ ਹੈ ਪਰਿਵਾਰ ਨਾਲ ਬਾਹਰ?
ਹਾਂ ਸਰ, ਤੁਹਾਨੂੰ ਦੱਸੀ ਤਾਂ ਜਾਂਦਾ, ਸੇਫ ਨਹੀਂ ਹੈਗਾ, ਅਨਸੇਫ ਆ ਸਾਰੇ ਇੱਥੇ। ਕਿਸੇ ਟਾਈਮ ਵੀ ਕੁਛ ਵੀ ਹੋ ਸਕਦਾ ਵਾ, ਨਹੀਂ ਹੋਊਗਾ ਕੋਈ ਲੜਾਈ ਝਗੜਾ ਹੋ ਜਾਊਗਾ, ਕੋਈ ਕੁਛ ਹੋ ਸਕਦਾ ਵਾ।
ਹੂੰ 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 ਕਿੰਨੀਆਂ ਕੁ ਇੱਦਾਂ ਦੀਆਂ ਘਟਨਾ ਇੱਥੇ ਹੋ ਚੁੱਕੀਆਂ?
ਉਹਦੇ ਨਾਲ ਨਾ ਹੁੰਦੀ ਹੀ ਰਹਿੰਦੀਆਂ ਨਹੀਂ, ਆਮ ਨਾਲ ਦੂਜੇ ਤੀਜੇ ਦਿਨ ਕੋਈ ਨਾ ਕੋਈ ਘਟਨਾ ਹੁੰਦੀ ਰਹਿੰਦੀ ਹੈ।
ਤੇ ਟ੍ਰੈਫਿਕ ਅਕਰੋਚਮੈਂਟ ਕਿੰਨੀ ਹੁੰਦੀ ਇੱਥੇ?
ਅਪਰੋਚਮੈਂਟ ਦੇਖ ਲਓ ਤੁਹਾਡੇ ਸਾਹਮਣੇ ਬਹੁਤ ਆ।
ਹੂੰ
ਲੋਕੀ ਬਾਹਰੋਂ ਵੀ ਖਾਣ, ਇੱਥੇ ਖਾਣ ਪੀਣ ਦਾ ਜ਼ਿਆਦਾ ਕੰਮ ਹੈ, ਲੋਕੀ ਬਾਹਰੋਂ ਵੀ ਆਉਂਦੇ ਆ, ਇਸ ਕਰਕੇ ਅਪਰੋਚਮੈਂਟ ਰਹਿੰਦੀ ਰਹਿੰਦੀ ਆ।
ਹੂੰ ਹੂੰ ਤੋ ਬਿਲਕੁਲ ਇਹ ਇਹਨਾਂ ਗੱਲਬਾਤ ਵੀ ਕੀਤੀ ਅਸੀਂ ਤੇ ਕਿਸ ਤਰ੍ਹਾਂ ਤਰੀਕੇ ਨਾਲ ਦੱਸਿਆ ਸਾਰੀ ਸਮੱਸਿਆ। ਤੇ ਇਹ ਰਹਿਣ ਵਾਲੇ ਇੱਥੇ ਦੇ ਨੇ, ਇਹਨਾਂ ਨੇ ਦੱਸਿਆ ਕਿ ਕਾਫੀ ਇੱਥੇ ਸਰਦਰਦੀ ਸਾਡੇ ਵਾਸਤੇ ਬਣੀ ਹੋਈ ਆ। ਅਕਸਰ ਹੀ ਨੌਜਵਾਨ ਅਤੇ ਲੋਕ ਇੱਥੇ ਗੱਡੀਆਂ ਵਿੱਚ ਹੂਟਰ ਲਵਾ ਕੇ ਇੱਥੋਂ ਮਾਰਕੀਟ ਵਿੱਚ ਬਣਾਉਂਦੇ ਨੇ ਤੇ ਮਾਹੌਲ ਬਣਾਉਂਦੇ ਨੇ ਆਪਣਾ, ਆਪਣੇ ਆਪ ਨੂੰ ਇੱਕ ਵੀਆਈਪੀ ਜਾਂ ਪੁਲਿਸ ਕਰਮਚਾਰੀ ਜਾਂ ਇੱਦਾਂ ਕੋਈ ਆਪਣੇ ਆਪ ਨੂੰ ਸਮਝਦੇ ਨੇ ਤੇ ਹੂਟਰ ਮਾਰਦੇ ਵੀ ਨਜ਼ਰ ਆਉਂਦੇ ਨੇ। ਦੱਸਿਆ ਗਿਆ ਵਾ ਕਿ ਇੱਥੇ ਕਾਫੀ ਲੜਾਈ ਝਗੜਾ ਵੀ ਹੁੰਦਾ ਤੇ ਕਾਫੀ ਜਰਾ ਇਹ ਦੇਖੋ, ਇਹ ਮੋਟਰਸਾਈਕਲ ਦੇਖੋ, ਇੱਦਾਂ ਦੇ ਮੋਟਰਸਾਈਕਲ ਜਿਹੜੇ ਕਿ ਇੱਥੇ ਨੌਜਵਾਨ ਸ਼ਰੇਆਮ ਘੁੰਮਦੇ ਨਜ਼ਰ ਆਉਂਦੇ ਪਏ ਨੇ। ਇਹਨਾਂ ਨੂੰ ਪੁਲਿਸ ਕੋਈ ਵੀ ਠੱਲ ਪਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਪਾ ਰਹੀ ਹੈਗੀ। ਤੇ ਤੁਸੀਂ ਤਸਵੀਰਾਂ ਜਿਹੜੀ ਕਿ ਹੈ ਤੁਹਾਨੂੰ ਮੈਂ ਮਾਰਕੀਟ ਦੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਜਿਹੜੇ ਕਿ ਹੈ ਬਿਨਾਂ ਨੰਬਰ ਪਲੇਟ ਬਾਈਕ ਤੋਂ ਜਾਂਦਾ ਹੈ ਤੁਹਾਨੂੰ ਨਜ਼ਰ ਆਇਆ ਸੀਗਾ। ਤੇ ਇੱਥੇ ਲਗਾਤਾਰ ਜਿਹੜੇ ਕਿ ਹੈ ਬੁਲਟ ਦੇ ਪਟਾਕੇ ਵੀ ਜਿਹੜੇ ਕਿ ਹੈ ਮਾਰੇ ਜਾਂਦੇ ਨੇ। ਤੇ ਇਹ ਤਸਵੀਰ ਹੈ, ਇਹ Ludhiana ਦੀ ਤਸਵੀਰ ਹੈ। ਇਹ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾ ਰਿਹਾ ਵਾ। ਤੇ ਅਗਰ ਕੋਈ ਇੱਥੇ ਵਾਰਦਾਤ ਹੁੰਦੀ ਹੈ ਜਾਂ ਕੋਈ ਅਨਹੋਣੀ ਹੁੰਦੀ ਹੈ ਤੇ ਉਹਦਾ ਜ਼ਿੰਮੇਦਾਰ ਕੌਣ ਹੈ? ਬਾਅਦ ਚ ਫਿਰ ਪੁਲਿਸ ਜਿਹੜੀ ਕਿ ਆ ਉਸ ਆਰੋਪੀ ਨੂੰ ਲੱਭਦੀ ਹੈ, ਪਰ ਕੋਈ ਨਾ ਕੋਈ ਇੱਥੇ ਜਿਹੜਾ ਕੋਈ ਵੀ ਨਾਕਾਬੰਦੀ ਜਾਂ ਗਸ਼ਤ ਵਗੈਰਾ ਹੁੰਦੀ ਤਾਂ ਜ਼ਰੂਰ ਹੈ, ਪਰ ਬਹੁਤ ਘੱਟ ਹੁੰਦੀ ਆ। ਉਹ ਰਾਤ ਦੇ ਸਮੇਂ ਵੱਲ ਹੁੰਦੀ ਹੈ ਜਦੋਂ ਹੁੰਦਾ ਇੱਥੇ ਰੋਡ ਦੇ ਉੱਤੇ ਬੁਲਟ ਪਟਾਕੇ ਦਾ।
ਬਿਲਕੁਲ ਇੱਥੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਮਾਹੌਲ ਜਿਹੜੇ ਕਿ ਇੱਥੇ ਖਰਾਬ ਹੁੰਦਾ ਵਾ ਤੇ ਲੋਕ ਵੀ ਜਿਹੜੇ ਕਿ ਆ ਪਰਿਵਾਰਾਂ ਦੇ ਨਾਲ ਇੱਥੇ ਨਿਕਲਦੇ ਨੇ ਰਾਤ ਨੂੰ ਸ਼ਾਮ ਦੇ ਵਾਸਤੇ ਖਾਣਾ ਪੀਣਾ ਖਾਣ ਪੀਣ ਵਾਸਤੇ ਨਿਕਲਦੇ ਨੇ, ਪਰ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਡਰ ਜ਼ਰੂਰ ਹੈ ਕਿ ਕਿਤੇ ਇੱਥੇ ਕੋਈ ਸਾਨੂੰ, ਸਾਡੇ ਪਰਿਵਾਰ ਨੂੰ ਜਾਂ ਕੋਈ ਹਮਲਾ ਨਾ ਕਰ ਦੇਵੇ। ਇਹ ਜਿਹੜੇ ਕਿ ਆ ਬੜੇ ਵੱਡੇ ਸਵਾਲ ਜਿਹੜੇ ਕਿ ਨਜ਼ਰ ਆਉਂਦੇ ਦਿਖਾਈ ਦੇ ਰਹੇ ਹੁੰਦੇ ਨਜ਼ਰ ਆ ਰਹੇ ਹਨ। ਤੇ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਨੌਜਵਾਨ ਜਿਹੜੇ ਕਿ ਆ ਗੱਡੀ ਦੇ ਵਿੱਚ ਸਵਾਰ ਹੋ ਕੇ ਹੂਟਰ ਮਾਰਦਾ ਹੈ ਵੀ ਕਿਸ ਤਰ੍ਹਾਂ ਨਜ਼ਰ ਆਉਂਦਾ ਹੈ, ਤੁਹਾਨੂੰ ਦਿਖਾਈ ਦੇਗਾ। ਹੁਣ ਪੁਲਿਸ ਪ੍ਰਸ਼ਾਸਨ ਕਦੋਂ ਜਾਗੇਗੀ, ਕਦੋਂ ਕਾਰਵਾਈ ਹੋਵੇਗੀ, ਕਦੋਂ ਇੱਥੇ ਅਮਨ ਸ਼ਾਂਤੀ ਜਿਹੜੀ ਕਿ ਇੱਥੇ ਲੋਕ ਘੁੰਮ ਪਾਣਗੇ, ਕਦੋਂ ਖਾਣ ਪੀਣ ਆ ਪਾਣਗੇ ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ, ਕਿਉਂਕਿ ਗੱਡੀਆਂ ਦੀ ਰਫ਼ਤਾਰਾਂ ਇੱਥੋਂ ਬਹੁਤ ਤੇਜ਼ ਲੰਘਦੀਆਂ ਨੇ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਬਹੁਤ ਰਫ਼ਤਾਰ ਤੇਜ਼ ਲੰਘਦੀਆਂ ਨੇ, ਪਰ ਪ੍ਰਸ਼ਾਸਨ ਲਗਾਤਾਰ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਨਜ਼ਰ ਆਉਂਦਾ ਹੈ, ਦਿਖਾਈ ਦਿੰਦਾ ਹੋਇਆ ਨਜ਼ਰ ਆਉਂਦਾ ਹੈ।
ਹੈਲੋ।
ਸਤਿ ਸ਼੍ਰੀ ਅਕਾਲ ਸਰ, ਯੁਵਮ ਬੇਦੀ ਗੱਲ ਕਰ ਰਿਹਾ ਸੀਗਾ Ludhiana Live ਤੋਂ ਪੱਤਰਕਾਰ।
ਜੀ ਭਾਈ ਸਾਹਿਬ।
ਸਰ, ਇਹ ਨੀਲੇ ਝੰਡੇ ਗੁਰਦੁਆਰੇ ਦੇ ਮਾਰਕੀਟ ਦੇ ਵਿੱਚ ਕਾਫੀ ਹੁੱਲੜਬਾਜੀ ਤੇ ਹੂਟਿੰਗ ਵਗੈਰਾ ਹੁੰਦੀ ਹੈ ਤੇ ਲੋਕ ਇੱਥੇ ਸੁਰੱਖਿਅਤ ਨਹੀਂ ਹੈਗੇ। ਕਹਿੰਦੇ ਕਿ ਆਏ ਗਏ ਦਿਨਾਂ ਦੇ ਵਿੱਚ ਇੱਥੇ ਕਾਫੀ ਲੜਾਈ ਝਗੜਾ ਹੁੰਦਾ, ਸਾਨੂੰ ਖਤਰਾ ਵਾ। ਤੇ ਇਸ ਦੇ ਬਾਰੇ ਸਰ ਕੋਈ ਗਸ਼ਤ ਨਹੀਂ ਹੁੰਦੀ 3 ਨੰਬਰ ਥਾਣੇ ਪੁਲਿਸ ਜਾਂ ਨਾਕਾਬੰਦੀ?
ਨਹੀਂ ਨਹੀਂ ਹੁੰਦੀ ਸਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਨੂੰ ਪਹਿਲਾਂ ਦੋ ਗੇੜੇ ਤਾਂ ਅੱਜ ਮੇਰੇ ਲੱਗੇ ਆ। ਉਹ ਕੁਦਰਤੀ ਹੈ, ਕੋਈ ਪੜਤਾਲ 'ਚ ਗਿਆ ਸੀ ਮੈਂ, ਉਧਰ ਹੀ ਹੂਟਰ ਮਾਰ ਕੇ ਲੰਘਿਆ ਮੈਂ।
ਹਾਂਜੀ। ਹਾਂਜੀ। ਹਾਂਜੀ।
ਹੁਣ ਫੇਰ ਸਰ ਮੈਂ ਏਰੀਏ 'ਚ ਹੀ ਆ, ਫਿਰ ਉਧਰ ਗੇੜਾ ਮਾਰੂਗਾ।
ਜੀ।
ਮੈਂ ਰਾਤ ਵਾਲੇ ਨੂੰ ਕਿਹਾ ਉਸ ਦਿਨ ਵੀ ਰਾਤ ਨੂੰ ਵੀ ਭਾਈ ਗੇੜਾ ਮਾਰਨਾ ਇੱਧਰ ਨੂੰ।
ਜੀ।
ਕੋਸ਼ਿਸ਼ ਪੂਰੀ ਕਰੀ ਦੀ। ਦੇਖੋ, ਤੁਸੀਂ ਤਾਂ ਪ੍ਰੈਕਟੀਕਲੀ ਹੋ, ਤੁਹਾਨੂੰ ਤਾਂ ਪਤਾ ਵੀ ਕਿੰਨਾ ਆਪਾਂ ਵੀ ਪੁਲਿਸ ਵੀ ਘੱਟ ਹੋਣ ਦੇ ਬਾਵਜੂਦ ਵੀ ਆਪਾਂ ਐਫਰਟ ਕਰੀ ਜਾਂਦੇ ਹਾਂ।
ਜੀ। ਜੀ। ਤੇ ਸਰ ਇਹ ਜਿਹੜੇ ਤੇ ਸਰ ਜਿਹੜੇ ਚੌਂਕ 'ਚ ਕੈਮਰੇ ਲੱਗੇ ਹੋਏ ਆ, ਉਹਦੇ ਨਾਲ ਨਹੀਂ ਸੁਰੱਖਿਅਤ ਰੱਖਿਆ ਜਾਂਦਾ, ਜਾਇਜ਼ਾ ਨਹੀਂ ਰੱਖਿਆ ਜਾ ਰਿਹਾ, ਦੇਖਿਆ ਨਹੀਂ ਜਾ ਰਿਹਾ?
ਠੀਕ ਹੈ ਨਾ, ਤੁਹਾਨੂੰ ਪਤਾ। ਨਹੀਂ, ਪੂਰਾ ਪੂਰਾ ਹੁੰਦਾ ਸਰ। ਜਦੋਂ ਜਦੋਂ ਵੀ ਕੋਈ ਇੱਦਾਂ ਦਾ ਲੱਗਦਾ ਨਾ ਵੀ ਜ਼ਿਆਦਾ ਜਾਮ ਹੈ, ਤਾਂ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਉਂਦਾ ਵੀ ਜੀ ਉੱਥੇ ਦੇਖੋ ਵੀ ਕਿਉਂ ਜਾਮ ਹੈ।
ਜੀ। ਜੀ। ਜੀ।
ਅਸੀਂ ਨਾਲ ਦੀ ਨਾਲ PCR ਏਰੀਏ 'ਚ ਘੁੰਮਦੇ ਸੀ, ਨਾਲ ਦੀ ਨਾਲ ਭੇਜ ਕੇ ਅਤੇ ਉਹ ਕੋਸ਼ਿਸ਼ ਉਸੇ ਟਾਈਮ ਕਰੀਦੀ ਹੈ ਵੀ ਇਹਨਾਂ ਨੂੰ ਆਪਾਂ ਡਿਸਪਰਸ ਕਰਾਈਏ, ਪਬਲਿਕ ਸਮੂਥਲੀ ਲੰਘੇ, ਬੱਚੇ ਸਕੂਲਾਂ ਵਾਲੇ ਹੈ ਹੁਣ।
ਜੀ। ਇੱਕ ਸਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਸ ਦੇ ਵਿੱਚ ਥਾਰ ਗੱਡੀ ਵਾਲਾ ਬੜੀ ਰਫ਼ਤਾਰ ਤੇ ਜਾ ਕੇ ਉਸ ਤੋਂ ਬਾਅਦ ਹੂਟਰ ਮਾਰ ਰਿਹਾ ਵਾ ਤੇ ਕਾਫੀ ਲੋਕਾਂ ਵਿੱਚ ਮਾਹੌਲ ਬਣਾ ਰਿਹਾ।
ਉਹਦਾ ਕਰਾ ਸਵੇਰੇ ਕਢਾ ਲਾਂਗੇ ਸਰ, ਐਡਰੈਸ ਕਢਾ ਲਾਂਗੇ ਜੀ ਉਹਦਾ।
ਜੀ ਸਰ, ਕਾਰਵਾਈ ਹੋਣੀ ਹੋਏਗੀ ਇੱਥੇ, ਕੋਈ ਬਦਮਾਸ਼ੀਆਂ ਘਟਣਗੀਆਂ ਇੱਥੇ?
ਸਰ ਬਿਲਕੁਲ, ਕਿਉਂ ਨਹੀਂ ਘਟਣਗੀਆਂ ਦੱਸੋ, ਪੁਲਿਸ ਕਾਹਦੇ ਲਈ ਹੈ।
ਜੀ।
ਕੋਈ ਐਸੀ ਗੱਲ ਨਹੀਂ ਜੀ, ਪੂਰਾ ਡਟ ਕੇ ਕਰਾਂਗੇ ਅਸੀਂ।
ਜੀ। ਅਮਨ ਸ਼ਾਂਤੀ ਹੋਏਗੀ ਸਰ ਇੱਥੇ ਤੁਹਾਡੇ ਏਰੀਆ ਦੇ ਵਿੱਚ?
ਪੂਰੇ ਅਮਨ ਸ਼ਾਂਤੀ ਹੈਗੀ ਹੈ ਪੰਜਾਬ 'ਚ, ਅੱਗੇ ਵੀ ਰਹੂਗੀ, ਕੋਈ ਐਸੀ ਗੱਲ ਨਹੀਂ।
ਜੀ। ਜੀ। ਚਲੋ ਠੀਕ ਹੈ ਸਰ, thank you. ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।